ਸਾਨੂੰ ਸਿੱਖਾਂ ਨੂੰ ਸਮੇਂ-ਸਮੇਂ ਤੇ ਇਹ ਗੱਲ ਮਹਿਸੂਸ ਕਰਵਾਈ ਗਈ ਕਿ ਸਿੱਖ ਕੌਮ ਗੁਲਾਮ ਹੈ, ਆਜ਼ਾਦ ਨਹੀਂ। ਆ ਪਿਛਲੇ ਦਿਨਾਂ ਦੇ ਅੰਦਰ ਤੁਸੀਂ ਵੇਖਿਆ ਹੋਣਾ ਸੋਸ਼ਲ ਮੀਡੀਆ ਦੇ ਰਾਹੀਂ ਕਿ ਇੱਕ ਸਿੱਖ ਪਰਿਵਾਰ ਦੇ ਨਾਲ ਅੰਮ੍ਰਿਤਧਾਰੀ ਸੰਬੰਧ ਰੱਖਣ ਵਾਲੀ ਬੱਚੀ, ਜਿਹੜੀ ਕਿ ਤਰਨ ਤਾਰਨ ਦੇ ਇੱਕ ਨਗਰ ਦੀ ਰਹਿਣ ਵਾਲੀ ਹੈ ਅਤੇ ਰਾਜਸਥਾਨ ਦੀ ਧਰਤੀ ਤੇ ਉਹ ਜੱਜ ਦਾ ਪੇਪਰ ਦੇਣ ਵਾਸਤੇ ਗਈ, ਉਹਨੂੰ ਪੇਪਰ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਕਿ ਤੇਰੇ ਸਿਰ ਦੇ ਉੱਪਰ ਦਸਤਾਰ ਸਜਾਈ ਹੋਈ ਹੈ, ਤੂੰ ਸ਼੍ਰੀ ਸਾਹਿਬ ਧਾਰਨ ਕੀਤਾ ਹੋਇਆ ਹੈ, ਤੂੰ ਹੱਥ ਦੇ ਵਿੱਚ ਕੜਾ ਧਾਰਨ ਕੀਤਾ ਹੋਇਆ ਹੈ। ਮੈਂ ਕਹਿੰਦਾ ਉਸ ਧੀ ਤੋਂ ਸਦਕੇ ਜਾਂਦੇ ਹਾਂ, ਉਸ ਗੁਰਸਿੱਖੀ ਤੋਂ ਸਦਕੇ ਜਾਂਦੇ ਹਾਂ, ਪਰਿਵਾਰ ਤੋਂ ਸਦਕੇ ਜਾਂਦੇ ਹਾਂ। ਉਸ ਬੱਚੀ ਨੇ ਕਿਹਾ, ਮੈਂ ਤੁਹਾਡੀ ਇਹ ਜੱਜ ਦੀ ਨੌਕਰੀ ਨੂੰ ਜੁੱਤੀ ਦੀ ਨੋਕ ਦੇ ਨਾਲ ਠੁਕਰਾਉਣੀ ਹਾਂ, ਪਰ ਉਹ ਬੱਚੀ ਨੂੰ ਧੰਨ ਹੈ ਜਿਹਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿੱਖੀ ਨੂੰ ਤਿਆਗਿਆ ਨਹੀਂ। ਪਿਆਰੋ, ਅੱਜ ਅਸੀਂ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਸਾਰੇ ਦੇਸਾਂ ਪਰਦੇਸਾਂ ਦੇ ਵਿੱਚ ਅਸੀਂ ਆਪਣੇ ਦਸਤਾਰ ਦੀ ਗੱਲ ਕਰਦੇ ਹਾਂ, ਆਪਣੇ ਕਕਾਰਾਂ ਹੱਕਾਂ ਦੀ ਗੱਲ ਕਰਦੇ ਹਾਂ, ਪਰ ਮਾਫ ਕਰਿਆ ਜੇ ਅੱਜ ਉਸ ਧੀ ਵਾਸਤੇ, ਬੱਚੀ ਵਾਸਤੇ ਕੋਈ ਨਹੀਂ ਬੋਲਿਆ। ਤੁਸੀਂ ਯਾਦ ਰੱਖਿਓ, ਜਦੋਂ ਪੰਜਾਬ ਦੇ ਅੰਦਰ ਕਿਸੇ ਵੀ ਮਹਿਕਮੇ ਦੇ ਵਿੱਚ ਕੋਈ ਪੋਸਟਾਂ ਕੱਢੀਆਂ ਜਾਂਦੀਆਂ ਨੇ, ਕੋਈ ਨੌਕਰੀਆਂ ਕੱਢੀਆਂ ਜਾਂਦੀਆਂ ਨੇ, ਤੇ ਤੁਸੀਂ ਦੇਖਿਆ ਜੇ ਸਭ ਤੋਂ ਵੱਧ ਜਿਹੜਾ ਸਰਕਾਰਾਂ ਦੇ ਵੱਲੋਂ ਕੋਟਾ ਉਹ ਪਿਆਰੋ ਬਾਹਰਲੀਆਂ ਸਟੇਟਾਂ ਦਾ, ਹਰਿਆਣੇ ਦਾ, ਰਾਜਸਥਾਨ ਦਾ ਅਤੇ ਹੋਰਨਾਂ ਸਟੇਟਾਂ ਦਾ ਰੱਖਿਆ ਜਾਂਦਾ ਹੈ। ਪਰ ਯਾਦ ਰੱਖਿਓ, ਜਦੋਂ ਅੱਜ ਉਸ ਬੱਚੀ ਨੂੰ ਪੜ੍ਹਨ ਵਾਸਤੇ, ਉਹਨੂੰ ਪੇਪਰ ਦੇਣ ਵਾਸਤੇ ਰਾਜਸਥਾਨ ਦੀ ਧਰਤੀ ਤੇ ਜਾਣਾ ਪਿਆ ਤੇ ਕਿਸੇ ਨੇ ਪਿਆਰੋ ਉਹਨਾਂ ਦੀ ਸਾਰ ਨਹੀਂ ਲਈ, ਉਹਨਾਂ ਦੇ ਹੱਕ ਦੇ ਵਿੱਚ ਕਿਸੇ ਨੇ ਆਵਾਜ਼ ਨਹੀਂ ਚੱਕੀ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜਦੋਂ ਸਾਡੇ ਹੱਕਾਂ ਦੀ ਗੱਲ ਆਉਂਦੀ ਹੈ, ਸਾਡੇ ਸਿੱਖੀ ਸਿਧਾਂਤਾਂ ਦੀ ਗੱਲ ਆਉਂਦੀ ਹੈ, ਤੇ ਉਹਦੇ ਤੇ ਅਸੀਂ ਡਟ ਕੇ ਪਹਿਰਾ ਦਿਆ ਕਰੀਏ।